ਤੇ ਅੱਜ ਸਾਡਾ ਵਿਸ਼ੇਸ਼ ਸਨਮਾਨ ਹੋਣਾ ਵਾ ਤੇ ਸਾਡੇ ਅਰਦਾਸ ਕਰਦੇ ਹਾਂ ਕਿ ਜਿਹਨੂੰ ਸੱਚਾਈ ਦੇ ਰਸਤੇ ਤੇ ਚੱਲਣ ਵਾਸਤੇ ਪ੍ਰੇਰਿਤ ਜ਼ਰੂਰ ਕੀਤਾ ਜਾਵੇ, ਪਰ ਪੈਸੇ ਨਹੀਂ।
ਸੋ ਨਿਹਾਲ।
ਜੈਕਾਰਾ ਬਾਬੇ ਬਾਲਕ ਨਾਥ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਚਿਰ ਬਾਅਦ ਇਹ ਮੌਕਾ ਮਿਲਿਆ ਸਾਡੇ ਚੰਦਰ ਮੋਹਨ ਸੂਦ ਜੀ।
ਆਮ ਆਦਮੀ ਪਾਰਟੀ, ਪੰਡੋਰੀ ਸਾਹਿਬ, ਪੰਡੋਰੀ ਸਾਹਿਬ।
ਜੈ ਬਾਬਾ ਜੀ ਦੀ, ਹਰ ਹਰ ਮਹਾਦੇਵ। ਬਾਬਾ ਜੀ ਦਾ ਗੁਰੂ ਸਰਦਾਰਾ ਰਾਮ ਵੈਲਫੇਅਰ ਸੁਸਾਇਟੀ ਮਲਸੀਆਂ ਵੱਲੋਂ 15ਵਾਂ ਸਾਲਾਨਾ mela ਹਰ ਸਾਲ ਮਾਰਚ ਮਹੀਨੇ ਕਰਵਾਇਆ ਜਾਂਦਾ, ਜਿਸ ਵਿੱਚ ਸਵੇਰੇ 11 ਵਜੇ ਝੰਡੇ ਦੀ ਰਸਮ ਔਰ ਗੁਰੂ ਜੀ ਦਾ ਅਟੁੱਟ ਲੰਗਰ ਵਰਤਾਇਆ ਜਾਵੇਗਾ। ਕੱਲ੍ਹ 26 ਮਾਰਚ ਨੂੰ 12 ਵਜੇ ਬਾਬਾ ਜੀ ਦੇ ਚਾਲੇ ਦੀ ਰਵਾਨਗੀ ਹੋਵੇਗੀ ਗੁਫਾ ਨੂੰ ਜਾਣ ਦੀ, ਔਰ ਜਿੰਨੀ ਵੀ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਸੰਗਤ ਇੱਥੇ ਦਰਬਾਰ ਤੇ ਆਉਂਦੀ ਆ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਬਾਬਾ ਜੀ ਵੱਲੋਂ। ਤੇ ਇਹ ਸਾਲ ਬਾਅਦ ਜੋ ਬਾਬਾ ਜੀ ਦੀਆਂ ਸੁੱਖਾਂ ਨਿਆਜ਼ਾਂ ਲੈ ਕੇ ਪੀਰ ਨਿਗਾਹੇ ਤੋਂ ਹੁੰਦਿਆਂ ਹੋਇਆਂ ਬਾਬਾ ਬਾਲਕ ਨਾਥ ਪਹੁੰਚੀਦਾ, ਜਿਸ ਵਿੱਚ ਸਾਡੇ ਹਲਕੇ ਦੇ ਮੁੱਖ ਮਹਿਮਾਨ ਪਿੰਦਰ ਪੰਡੋਰੀ ਜੀ ਔਰ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਇੱਥੇ ਪਹੁੰਚੀ ਆ, ਔਰ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਸਾਡੇ ਪੰਡੋਰੀ ਸਾਹਿਬ ਜੀ ਦਾ, ਜਿਨ੍ਹਾਂ ਨੇ ਇਸ ਮੇਲੇ ਤੇ ਆ ਕੇ ਗੁਰੂ ਸਰਦਾਰਾ ਰਾਮ ਵੈਲਫੇਅਰ ਸੁਸਾਇਟੀ ਦੀ ਜੋ ਦਰਬਾਰ ਦੀ ਛੱਤ ਹੈ ਉਹਦੇ ਬਾਰੇ ਵੀ ਸਾਨੂੰ ਇਹਨਾਂ ਨੇ ਭਰੋਸਾ ਦਿੱਤਾ ਹੈ ਕਿ ਇਸ ਦਰਬਾਰ ਵਾਸਤੇ ਸੋਚਿਆ ਜਾਵੇਗਾ ਔਰ ਜਲਦੀ ਹੀ ਇਹ 'ਤੇ ਵੀ ਅਮਲ ਕੀਤਾ ਜਾਵੇਗਾ, ਜੋ ਕਿ ਸਾਨੂੰ ਬਹੁਤ ਹੀ ਉਮੀਦਾਂ ਵਾ। ਉਮੀਦਾਂ ਦੇ ਨਾਲ ਸਾਡੇ ਪੰਡੋਰੀ ਸਾਹਿਬ ਗਰੀਬਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਔਰ ਸਾਥ ਦਿੰਦੇ ਆ। ਅਸੀਂ ਗੁਰੂ ਮਹਾਰਾਜ ਮੂਹਰੇ ਇਹ ਅਰਦਾਸ ਕਰਦੇ ਹਾਂ ਕਿ ਮੇਲੇ ਗੁਰੂਆਂ ਦੀਆਂ ਧਰਤੀਆਂ, ਦਰਬਾਰ ਏਕਤਾ ਦਾ ਪ੍ਰਤੀਕ ਹੈ, ਜੋ ਅੱਜ ਪੂਰੀ ਟੀਮ ਇੱਥੇ ਇਕੱਠੀ ਹੋਈ ਆ। ਸਾਡੇ ਅਹੁਦੇਦਾਰ ਸਾਹਿਬਾਨ ਔਰ ਸਾਡੇ ਸਰਪੰਚ ਸਾਹਿਬਾਨ ਹੈਪੀ ਜੀ ਔਰ ਸਾਡੇ ਕੁਲਵੰਤ ਸਿੱਧੂ ਜੀ, ਸਮੂਹ ਕਮੇਟੀ ਮੈਂਬਰ ਔਰ ਸਾਡੇ ਚੰਦਰਮੋਹਨ ਸੂਦ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ। ਅੱਜ ਕੋਈ ਜ਼ਰੂਰੀ ਕੰਮ ਹੋਣ ਕਰਕੇ ਸਾਡੇ ਸੋਹਣ ਸੂਦ ਜੀ ਸਾਡੇ ਵਿਚਕਾਰ ਪਹੁੰਚੇ ਆ, ਔਰ ਸਾਡੇ ਪੱਡਾ ਸਾਹਿਬ, ਮਹਿਤਾ ਸਾਹਿਬ, ਬੱਬੀ ਸੰਧਾ ਜੀ ਔਰ ਸਾਡੇ ਸਾਧੂ ਸਾਹਿਬ ਜੀ ਵੀ ਸਾਰੇ ਜਣੇ ਪਹੁੰਚੇ ਆ। ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ।
ਜੀ ਆਇਆਂ ਆਖਦਾ ਵਾਂ ਬਾਬਾ ਪੌਣਾ ਹਰੀ ਦੇ ਦਰਬਾਰ ਤੋਂ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ।